ਅਮਰੀਕ ਸਿੰਘ।
ਕਿੱਦਾਂ ਹੋਇਆ ਐਕਸੀਡੈਂਟ ਇਹ?
ਰੋਡ 'ਤੇ ਆਉਂਦਾ ਮੋਟਰਸਾਈਕਲ 'ਤੇ।
ਅੱਛਾ ਜੀ।
ਬਾਅਦ ਡੋਰ ਫਸ ਗਈ।
ਇਕੱਲੇ ਸੀਗੇ?
ਮੈਂ ਘਰ ਵਾਲੀ ਜਾਂਦੀ, ਮੇਰੀ ਪੋਤੀ ਵੀ।
ਅੱਛਾ ਜੀ। ਬਚਾਅ ਹੋ ਗਿਆ ਉਹਨਾਂ ਦਾ?
ਉਹ ਤਾਂ ਪਿੱਛੇ ਤੇ ਮੈਂ ਮੇਰੀ ਲੱਗਾ।
ਉੱਥੇ ਗਿਰ ਗਏ ਤੇ?
ਨਾ, ਫਿਰ ਮੋਟਰਸਾਈਕਲ ਰੋਕ ਲਿਆ ਮੈਂ। ਜਦੋਂ ਰੁਕਿਆ ਤਾਂ ਉੱਥੇ ਖੂਨ ਦੇ ਗੱਟੇ ਖਾ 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 ਕੇ ਲੈ ਗਿਆ। ਪੋਤੀ ਨੇ ਮੇਰੀ ਜੈਸੇ ਬਾਂਹ ਬੰਨੀ ਫਿਰ ਉੱਥੇ।
ਹੈ ਜੀ, ਮੈਂ ਇੱਥੇ ਗ੍ਰੀਨ ਐਵਨਿਊ ਕਲੋਨੀ ਰਹਿੰਦਾ ਵੀ। ਇਹ ਸਾਡੇ ਬ੍ਰਦਰ ਆ ਅਮਰੀਕ ਸਿੰਘ ਚੰਨਣ, ਚੰਨਣ ਸਿੰਘ ਅਲੀਪੁਰ ਤੋਂ। ਇਹ ਮੋਰਿੰਡੇ ਤੋਂ ਵਾਪਸ ਆ ਰਹੇ ਸੀ ਆਪਣੀ ਘਰ ਵਾਲੀ ਦੇ ਨਾਲ ਔਰ ਇਹਨਾਂ ਦੀ ਪੋਤੀ ਸੀ ਨਾਲ 15 ਸਾਲ ਦੀ। ਇਹਨਾਂ ਨੂੰ ਨੰਗਲ ਜਿਹੜਾ ਫਲਾਈਓਵਰ ਆ ਨੰਗਲ ਫਾਟਕਾਂ ਦੇ ਉੱਪਰ, ਉੱਥੇ ਇਹਨਾਂ ਨੂੰ ਡੋਰ ਫਸ ਗਈ ਜੇ ਚਾਈਨਾ ਡੋਰ। ਚਾਈਨਾ ਡੋਰ ਫਸਣ ਦੇ ਨਾਲ ਇਹ ਜਿਹੜੀ ਬਾਂਹ ਕੱਟੀ ਗਈ ਇਹਦੀ ਕਾਫੀ ਸਾਰੀ ਆ ਔਰ ਚਾਈਨਾ ਡੋਰ ਇੱਥੇ ਵਿਕਦੀ ਆ ਔਰ ਇਹਦੀ ਬਾਂਹ ਕੱਟਣ ਕਰਕੇ ਕਾਫੀ ਨੁਕਸਾਨ ਹੋਇਆ, ਜਿਹੜਾ ਕਿ ਕਾਫੀ ਮੁਸ਼ਕਲ ਆ ਭਰਨਾ। ਇਹ ਚਾਈਨਾ ਡੋਰ ਸ਼ਰੇਆਮ ਇੱਥੇ ਵਿਕਦੀ ਆ, ਅਸੀਂ ਰੋਜ਼ ਇੱਥੇ ਘੁੰਮਦੇ ਆ, ਪਤੰਗ ਬਹੁਤ ਉੱਡਦੇ ਆ ਇੱਥੇ ਆਪਣਾ ਜਿਹੜਾ ਇਹ ਨਹਿਰ ਆ ਮਾਜਰੀ ਵਾਲਾ ਰੋਡ। ਸਾਡੇ ਪਿੰਡ ਦਾ ਹੋਰ ਵੀ ਇੱਕ ਐਕਸੀਡੈਂਟ ਹੋਇਆ ਮੁੰਡੇ ਦਾ, ਸੁਰਮੁਖ ਸਿੰਘ ਦਾ, ਗੁਰਮੁਖ ਸਿੰਘ ਦਾ। ਹਾਂਜੀ, ਇਦਾਂ ਕਰਕੇ ਵੀ ਇਹ ਜਿਹੜੀ ਡੋਰ ਆ ਵਿਕਣੀ ਬੰਦ ਹੋਣੀ ਚਾਹੀਦੀ ਆ।
ਹੁਣ ਕਿਵੇਂ ਦੀ ਕੰਡੀਸ਼ਨ ਹੈ ਇਹਨਾਂ ਦੀ?
ਹਾਂਜੀ, ਹੁਣ ਕੰਡੀਸ਼ਨ ਇਹਦੀ ਵੀ ਟਾਂਕੇ ਵਗੈਰਾ ਲਾਤੇ ਆ, ਅਜੇ ਇਹਨੂੰ ਰਿਕਵਰ ਹੋਣ ਵਾਸਤੇ ਕਾਫੀ ਟਾਈਮ ਲੱਗਣਾ ਹੈ, ਕਿਉਂਕਿ ਕਾਫੀ ਇਹਦਾ ਮਾਸ ਜਿਹੜਾ ਕੱਟਿਆ ਗਿਆ, ਉਹਦੀ ਫੋਟੋ ਵੀ ਸ਼ਾਇਦ ਲਈ ਹੋਈ ਆ ਮਾਸ ਕੱਟੇ ਦੀ, ਉਹ ਵੀ ਲਾਉਣੀ ਚਾਹੀਦੀ ਵਿੱਚ। ਪ੍ਰਸ਼ਾਸਨ ਨੂੰ ਵੀ ਜਿਹੜਾ ਦੱਸਣਾ ਚਾਹੀਦਾ ਵੀ ਇੰਨੇ ਐਕਸੀਡੈਂਟ ਹੁੰਦੇ, ਇਹਨਾਂ ਨੂੰ ਬੰਦ ਕਰੋ। ਜਿਹੜੇ ਗੱਟੂ ਵਿਕਦੇ ਆ 15 15 20 20 ਹਜ਼ਾਰ ਰੁਪਏ 'ਚ ਇੱਥੇ ਗੱਟੂ ਵਿਕਦਾ ਜਿਹੜਾ ਚਾਈਨਾ ਡੋਰ ਦਾ ਰੋਪੜ ਦੇ ਵਿੱਚ, ਇਹ ਕੋਈ ਦੇਖ ਨਹੀਂ ਰਿਹਾ ਹੈ। ਤਾਂ ਕਰਕੇ ਬਹੁਤ ਨੁਕਸਾਨ ਹੋ ਰਿਹਾ ਹੈ। ਇਹਨਾਂ ਤੇ ਧਾਰਾ 307 ਲੱਗਣੀ ਚਾਹੀਦੀ ਜਿਹੜੇ ਬੰਦੇ ਫੜੇ ਜਾਂਦੇ ਆ। ਇਹਨਾਂ 300 ਕਤਲ ਜਿਹੜਾ ਇਹ ਇਰਾਦਾ ਕਤਲ ਦਾ ਕੇਸ ਹੋਣਾ ਚਾਹੀਦਾ।
ਪੇਸ਼ੈਂਟ ਬਾਈਕ ਤੇ ਜਾ ਰਿਹਾ ਸੀਗਾ, ਰਾਹ 'ਚ ਡੋਰ ਦੇ ਨਾਲ ਉਹਦੀ ਬਾਂਹ ਕੱਟੀ ਗਈ ਹੈ, ਪਰ ਕਾਫੀ ਡੀਪ ਸੀਗਾ ਉਹਦਾ ਵੂੰਡ, ਉਹਦੇ ਮਸਲ ਜਿਹੜੇ ਆ ਬਾਂਹ ਦੇ ਉਹ ਸਾਰੇ ਕੱਟੇ ਗਏ, ਨਾਲ ਬਲੱਡ ਵੈਸਲ ਕੱਟੀ ਗਈ ਆ ਉਹਦੀ। ਸੋ ਨਰਵ ਇੰਜਰੀ ਵੀ ਸੀਗੀ, ਸੋ ਉਹਨੂੰ ਹੁਣ ਫਿਰ ਰਿਪੇਅਰ ਕੀਤਾ, ਤਾਂ ਹੁਣ ਤਾਂ ਠੀਕ ਹੈ ਪੇਸ਼ੈਂਟ, ਇਸ ਵੇਲੇ ਸਟੇਬਲ ਲੱਗ ਰਿਹਾ।
ਸਰ, ਕਿੰਨੇ ਸਟਿਚਸ ਲੱਗੇ ਉਹਦੇ?
ਸਟਿਚਸ ਉਹਦੇ 15-20 ਦੇ ਕਰੀਬ ਲੱਗੇ ਹੋਣਗੇ ਜੀ ਸਟਿਚ।
ਤੇ ਹੁਣ ਕਿਵੇਂ ਦੀ ਕੰਡੀਸ਼ਨ ਹੈ ਉਸਦੀ?
ਹੁਣ ਤਾਂ ਜਿਸ ਵੇਲੇ ਸਟੇਬਲ ਹੈ, ਬਾਕੀ ਕੱਲ ਮਾਰਨਿੰਗ ਤੱਕ ਉਹਦੀ ਰਿਕਵਰੀ ਦਾ ਦੇਖਦੇ ਹਾਂ। ਅਜੇ ਤਾਂ ਬਾਂਹ ਦੀਆਂ ਮੂਵਮੈਂਟਸ ਠੀਕ ਲੱਗ ਰਹੀਆਂ। ਇਹ ਹੈ ਕਿ ਜਿਹੜੀ ਚਾਈਨਾ ਡੋਰ ਹੈ, ਇਹਦੇ ਅਗੇਂਸਟ ਸਟ੍ਰਿਕਟ ਐਕਸ਼ਨ ਲੈਣਾ ਚਾਹੀਦਾ। ਚਲੋ ਬਾਂਹ ਹੈ, ਜੇ ਨੈਕ ਵਗੈਰਾ ਜਾਂ ਕਿਤੇ ਹੋਰ ਇਸ ਜਗ੍ਹਾ ਤੇ ਇੰਜਰੀ ਹੋ ਜਾਏ ਤਾਂ ਬਹੁਤ ਡੇਂਜਰਸ ਹੈ, ਬੜੀ ਲਾਈਫ ਥ੍ਰੈਟਨਿੰਗ ਹੈ।